ਮੈਂ ਇਹ ਦੱਸਣਾ ਚਾਹੁੰਦਾ, ਮੈਨੂੰ ਤੇ ਜਿਹੜੀਆਂ ਰੂਹਾਂ ਜਾ ਰਹੀਆਂ ਨੇ ਮਾਤਾ ਜੀ ਦੇ ਦਰਸ਼ਨ ਕਰਨ, ਉਹਨਾਂ ਨੂੰ ਵੇਖ ਕੇ ਬੜਾ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਔਰ ਇੱਥੇ ਮੇਰੇ ਵੱਡੇ ਵੀਰ ਜੀ ਬਟਾਲੇ ਦੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਐਮਐਲਏ, ਉਹਨਾਂ ਨੇ ਆਪ ਪਹੁੰਚਣਾ ਸੀ, ਉਹ ਥੋੜ੍ਹੇ ਬਾਹਰ ਨੇ, ਇਸ ਲਈ ਮੇਰੀ ਹਾਜ਼ਰੀ ਲੱਗੀ ਹੈ। ਔਰ ਮੇਰਾ ਭਰਾ ਪ੍ਰਿੰਸ ਮਲੇਸ਼ੀਆ ਜੀ ਬੈਠੇ ਨੇ ਬਾਹਰ, ਉਹਨਾਂ ਨੇ ਇਸ ਵਾਰ 12ਵੀਂ ਜਿਹੜੀ ਸੇਵਾ ਹੈ ਬੱਸ ਦੀ, ਰਾਮ ਸ਼ਰਨ ਮੰਦਿਰ ਵੱਲੋਂ ਔਰ ਰਾਮ ਸੈਨਾ ਵੱਲੋਂ, ਫਾਊਂਡੇਸ਼ਨ ਹੈ ਬਟਾਲੇ ਦੀ, ਉਹ ਚੁੱਕੀ ਉਹਨਾਂ ਨੇ ਸੇਵਾ ਤੇ ਬੱਸ ਹੁਣ ਜਾ ਰਹੀ ਹੈ ਯਾਤਰਾ ਵਾਸਤੇ। ਔਰ ਮੈਂ ਬਸ ਇਹੀ ਚਾਹੁੰਦਾ ਕਿ ਮਾਤਾ ਰਾਣੀ ਸਾਰਿਆਂ ਦੀ ਜਿਹੜੀਆਂ ਖੁਸ਼ੀਆਂ ਵੱਧ ਤੋਂ ਵੱਧ ਦਵਨ ਤੇ ਇਹਨਾਂ ਸਾਰਿਆਂ ਦੀ ਵਿਸ਼ਿਜ਼ ਜਿਹੜੀ ਆ ਉਹ ਪੂਰੀਆਂ ਕਰਨ ਤੇ ਰਾਮ ਸੈਨਾ ਜਿਹੜੀ ਆ, ਜਿਹੜੀ ਸੁਸਾਇਟੀ ਹੈ, ਫਾਊਂਡੇਸ਼ਨ ਹੈ, ਇਹ ਹੋਰ ਤਰੱਕੀਆਂ 'ਚ ਜਾਵੇ। ਔਰ ਮੈਂ ਇਹ ਯੂਥ ਨੂੰ ਵੇਖ ਕੇ ਬਹੁਤ ਇਨਸਪਾਇਰ ਹੋਇਆ ਔਰ ਮੈਂ ਇਹਨਾਂ ਨੂੰ ਦਿਲੋਂ ਐਪਰੀਸ਼ੀਏਟ ਕਰਨਾ ਚਾਹੁੰਦਾ ਸਰ। ਜੈ ਮਾਤਾ।
ਸੋ ਕਲਸੀ ਸਾਹਿਬ, ਕਿੱਦਾਂ ਲੱਗਦਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ, ਸਮੇਂ-ਸਮੇਂ ਸਿਰ ਸ਼ੋਭਾ ਯਾਤਰਾ ਵੀ ਕਰਦੇ ਨੇ, ਬੜੇ ਧਾਰਮਿਕ ਕੰਮ ਜਿਹੜੇ ਕਰਦੇ ਰਹਿੰਦੇ ਨੇ, ਬੜਾ ਵਧੀਆ ਉਪਰਾਲਾ, ਕਿੱਦਾਂ ਦਾ ਤੁਹਾਨੂੰ ਲੱਗਿਆ ਤੇ ਕੀ ਕਹਿਣਾ ਚਾਹੁੰਦੇ ਹੋ ਸਾਨੂੰ?
ਮੈਨੂੰ ਬਹੁਤ ਚੰਗਾ ਲੱਗਾ ਔਰ ਮੈਨੂੰ ਇੰਨਾ ਵੀ ਲੱਭ ਰਿਹਾ ਵਾ, ਅੱਜ ਇਹ ਮਹੀਨੇ 'ਚ ਇੱਕ ਵਾਰ ਜਾ ਰਹੇ ਨੇ, ਪਰ ਇਹਨਾਂ ਦੇ ਕਾਮਯਾਬੀ, ਇਹਨਾਂ ਤੇ ਪਰਮਾਤਮਾ ਦਾ ਇੰਨਾ ਭਾਰਾ ਆਸ਼ੀਰਵਾਦ ਹੈ, ਇਹ ਮਹੀਨੇ 'ਚ ਚਾਰ ਚਾਰ ਵਾਰੀ ਬੱਸਾਂ ਲੈ ਕੇ ਜਾਣਗੇ। ਇੰਨਾ ਮੈਨੂੰ ਇਹਨਾਂ ਤੇ ਯਕੀਨ ਔਰ ਵਿਸ਼ਵਾਸ ਬਣ ਚੁੱਕਿਆ ਔਰ ਜਿੱਥੇ ਲੋੜ ਲੱਗਦੀ ਹੈ, ਅਸੀਂ ਵੀ ਸਾਥ ਦੇਵਾਂਗੇ।
ਜੀ।
ਅਮਿਤ, ਸ਼੍ਰੀ ਕਾਲੀ ਦੁਆਰਾ ਮੰਦਿਰ ਤੋਂ। ਰਾਮ ਸੈਨਾ ਬਿਲਕੁਲ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਇਹ ਉਪਰਾਲਾ ਆਰੰਭਿਆ। ਅੱਜ 12ਵੀਂ ਯਾਤਰਾ ਜਾ ਰਹੀ ਹੈ। ਇਹ ਨਿਸ਼ਕਾਮ ਸੇਵਾ ਕਰ ਰਹੇ ਨੇ ਤੇ ਸਿਰਫ 500 ਰੁਪਿਆ ਇਹ ਯਾਤਰੂ ਕੋਲ ਲੈਂਦੇ ਨੇ ਤੇ ਜਿਹੜਾ ਯਾਤਰੂ ਨਾ ਦੇ ਸਕਦਾ, ਜਿਹੜਾ 500 ਰੁਪਿਆ ਵੀ ਨਹੀਂ ਦੇ ਸਕਦਾ, ਉਹਨੂੰ ਇਹ ਫ੍ਰੀ ਲੈ ਕੇ ਜਾਂਦੇ ਨੇ। ਇਹ ਨਹੀਂ ਲੈ ਕੇ ਜਾਂਦੇ, ਇਹ ਸ਼੍ਰੀ ਰਾਮ ਦੀ ਪ੍ਰੇਰਨਾ ਦੇ ਨਾਲ ਚੱਲ ਰਹੇ ਨੇ, ਉਹੀ ਪ੍ਰੇਰਿਤ ਕਰ ਰਹੇ ਨੇ ਤੇ ਇਹ ਉਹਨਾਂ ਦਾ ਕੰਮ ਅੱਗੇ ਲੈ ਕੇ ਜਾ ਰਹੇ ਨੇ। ਜੀ। ਤੇ ਬਹੁਤ ਖੁਸ਼ੀ ਵਾਲੀ ਗੱਲ ਆ ਬਟਾਲਾ ਵਾਸੀਆਂ ਲਈ ਕਿ ਰਾਮ ਸੈਨਾ ਇੰਨਾ ਵਧੀਆ ਕੰਮ ਕਰ ਰਹੀ ਹੈ, ਸਮੇਂ-ਸਮੇਂ ਤੇ ਸ਼ੋਭਾ ਯਾਤਰਾ ਨਿਕਾਲ ਰਹੀ ਹੈ। ਅੱਜ ਜਿੱਦਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਕਿ ਛੇਵਾਂ ਦਰਿਆ ਮੰਨਿਆ ਗਿਆ ਹੈ ਡਰੱਗਸ ਦਾ, ਉਹ ਚੱਲ ਰਿਹਾ ਹੈ, ਪਰ ਰਾਮ ਸੈਨਾ ਯੂਥ ਨੂੰ ਉਧਰੋਂ ਖਿੱਚ ਕੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ, ਬਜਰੰਗ ਬਲੀ ਦੇ ਚਰਨਾਂ ਦੇ ਵਿੱਚ ਲਗਾ ਰਹੀ ਹੈ। ਤੁਹਾਨੂੰ ਦੱਸ ਦਵਾਂ ਕਿ ਹਰ ਮੰਗਲਵਾਰ ਇੱਥੇ ਹਨੂੰਮਾਨ ਚਾਲੀਸਾ ਦਾ ਵੀ ਪਾਠ ਹੁੰਦਾ ਹੈ, ਜੋ ਕਿ ਬੜੇ ਜੋਸ਼ ਦੇ ਵਿੱਚ ਹਨੂੰਮਾਨ ਚਾਲੀਸਾ ਇੱਥੇ ਉਚਾਰੀ ਜਾਂਦੀ ਹੈ। ਸਾਰੇ ਭਗਤ ਬੜੀ ਸ਼ਰਧਾ ਦੇ ਨਾਲ ਬੈਠ ਕੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰਦੇ ਨੇ। ਮੈਂ ਬਟਾਲੇ ਦੀ ਯੂਥ ਨੂੰ ਅਪੀਲ ਕਰਦਾ ਹਾਂ ਕਿ ਅਚਲੀ ਗੇਟ ਦੇ ਬਾਹਰ ਬਾਬਾ ਲਾਲ ਜੀ ਦੇ ਮੰਦਿਰ ਹਰ ਮੰਗਲਵਾਰ ਨਤਮਸਤਕ ਹੋਇਆ ਕਰੋ, ਬਜਰੰਗ ਬਲੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਕਰੋ ਤੇ ਰਾਮ ਸੈਨਾ ਦੇ ਨਾਲ ਬੈਠ ਕੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰਿਆ ਕਰੋ। ਬਹੁਤ ਹੀ ਖੁਸ਼ੀ ਵਾਲੀ ਗੱਲ ਆ ਬਟਾਲੇ ਲਈ ਕਿ ਰਾਮ ਸੈਨਾ ਇੰਨਾ ਵਧੀਆ ਕੰਮ ਕਰ ਰਹੀ ਹੈ। ਤੇ ਦੂਸਰੀ, ਆਪਣਾ ਜਿਹੜਾ ਭਰਾ ਪ੍ਰਿੰਸ ਮਲੇਸ਼ੀਆ ਤੇ ਬੈਠਾ, ਸਮੇਂ-ਸਮੇਂ ਤੇ ਧਾਰਮਿਕ ਕਾਰਿਆਂ ਦੇ ਵਿੱਚ, ਚਾਹੇ ਉਹ ਸਾਡੇ ਸਿੱਖ ਸਮਾਜ ਦਾ ਹੋਵੇ, ਚਾਹੇ ਉਹ ਹਿੰਦੂ ਸਮਾਜ ਦਾ ਹੋਵੇ, ਉਹ ਸਮੇਂ-ਸਮੇਂ ਦੇ ਵਿੱਚ ਆਪਣੀ ਜੋ ਕਿ ਮਤਲਬ ਹੈਲਪ ਕਰਦਾ ਹੈ, ਉਹ ਹੈਲਪ ਕਰਦਾ ਰਹਿੰਦਾ ਉੱਥੇ ਬੈਠ ਕੇ ਵੀ। ਬਹੁਤ ਅੱਛੀ ਗੱਲ ਹੈ। ਇਸ ਕਰਕੇ ਸਾਰਿਆਂ ਨੂੰ ਇਹਨਾਂ ਚੀਜ਼ਾਂ ਤੋਂ ਪ੍ਰੇਰਿਤ ਹੋਣਾ ਚਾਹੀਦਾ ਤੇ ਰਾਮ ਸੈਨਾ ਦੇ ਨਾਲ ਜੁੜ ਕੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਬੈਠ ਕੇ, ਹਨੂਮਾਨ ਜੀ ਦੇ ਚਰਨਾਂ 'ਚ ਬੈਠ ਕੇ ਹਨੂਮਾਨ ਚਾਲੀਸਾ ਦਾ ਉਚਾਰਨ ਕਰਨਾ ਚਾਹੀਦਾ ਹੈ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਨਾਮ ਅਕਸ਼ੇ ਸ਼ਰਮਾ ਜੀ।
ਅਕਸ਼ੇ।
ਅਸੀਂ ਜਦੋਂ ਇਸ ਮੰਦਰ 'ਚ ਵੜੇ ਸੀ, 6 ਤੋਂ 7 ਫੁੱਟ ਦੀ ਉੱਚੀ ਉੱਚੀ ਝਾੜੀ ਸੀ।
ਜੀ।
ਜਦੋਂ ਆਪਾਂ ਦੋ ਮੈਂਬਰ ਇੱਥੇ ਵੜੇ ਆ, ਹੁਣ ਇਸ ਟਾਈਮ 150, 200, 300 ਮੈਂਬਰ ਆ, ਜਿਹੜਾ ਕਿ ਸਾਡੇ ਨਾਲ ਮੋਢਾ ਤੇ ਮੋਢਾ ਜੋੜ ਕੇ ਤੁਰਦਾ। ਜੀ। ਉਸ ਤੋਂ ਬਾਅਦ ਕੀ ਆਪਾਂ ਬੱਸ ਵੀ ਸ਼ੁਰੂ ਕੀਤੀ ਹੈ, ਹਰ ਇੱਕ ਯਾਤਰਾ ਵੀ ਕੱਢਦੇ ਆ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ। ਤੇ ਬੱਸ 'ਚ ਜਿਹੜੀ ਕਿ ਆਪਣੀ 11 ਬੱਸਾਂ ਚੱਲ ਗਈਆਂ। ਜੀ। 11 'ਚੋਂ 10 ਬੱਸਾਂ 'ਚ ਰੋਬਿਨ ਮਹਿਰਾ ਜੀ, ਜਿਹੜੇ ਕਿ ਆਪਣੇ ਸਿੰਗਰ ਆ, ਉਹ ਸਾਡਾ ਬਹੁਤ ਸਾਥ ਦਿੰਦਾ ਭਰਾ। ਜੀ। ਮੈਂ ਚਾਹੁੰਦਾ ਕਿ ਉਹਨੂੰ ਵੀ ਸਪੋਰਟ ਕੀਤਾ ਜਾਏ ਤਾਂ ਕਿ ਜਿਹੜੀ ਕਿ ਸਿੰਗਿੰਗ ਲਾਈਨ 'ਚ ਉਹ ਵੀ ਜਾਏ ਥੋੜ੍ਹਾ ਜਿਹਾ।
ਸੋ ਇਸ ਵਾਰ ਜਿਹੜੀ ਸੇਵਾ ਕਿਹਨਾਂ ਨੇ ਚੁੱਕੀ ਹੈ ਜੀ ਬੱਸ ਦੀ?
ਇਸ ਵਾਰ ਸੇਵਾ ਸਾਡੇ ਪ੍ਰਿੰਸ ਮਲੇਸ਼ੀਆ ਜੀ, ਜੀ। ਜਿਹੜੇ ਕਿ ਅਸੀਂ ਇੱਕ ਕੰਮ ਕਹਿੰਦੇ ਆ ਤੇ ਸਾਡੇ ਦੋ ਹੁੰਦੇ ਆ।
ਜੀ।
ਕੋਈ ਵੀ ਆਪਾਂ ਕੰਮ ਬਾਅਦ ਚੋਂ ਕਹਿੰਦੇ ਆ, ਉਹ ਸਾਡਾ ਪਹਿਲਾਂ ਪੂਰਾ ਹੋਇਆ ਹੁੰਦਾ।
ਜੀ।
ਤੁਹਾਨੂੰ ਪਤਾ ਸਾਰਿਆਂ ਨੂੰ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀ ਵੱਖ-ਵੱਖ ਤਸਵੀਰਾਂ, ਫੋਟੋਆਂ 'ਚ ਉਹ ਕੁਛ ਨਾ ਕੁਛ ਦਾਨ ਹੀ ਦਿੰਦੇ ਆ ਰਹੇ ਆ।
ਸੋ ਬਟਾਲੇ 'ਚ ਵੀ ਸੇਵਾ ਕਰਦੇ ਤੇ ਬਾਹਰ ਜਾ ਕੇ ਵੀ ਬੜੀ ਜਿਹੜੀ ਸੇਵਾ ਕਰਦੇ ਪਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਭਰਾ ਦੀ ਵੱਧ ਤੋਂ ਵੱਧ ਤਰੱਕੀ ਹੋਣੀ ਚਾਹੀਦੀ ਹੈ, ਵਧਿਆ ਫੁੱਲਣਾ ਚਾਹੀਦਾ, ਉਹਦੀ ਉਮਰ ਵਧਣੀ ਚਾਹੀਦੀ ਹੈ। ਐਦਾਂ ਦੇ ਬੰਦੇ ਹੋਰ ਵੀ ਹੋਣੇ ਚਾਹੀਦੇ ਆ ਜਿਹੜੇ ਕਿ ਵੱਧ ਤੋਂ ਵੱਧ ਸੇਵਾ ਕਰਨ, ਸਾਨੂੰ ਮੋਢਾ ਮੋਢਾ ਲਾ ਕੇ ਜੁੜਨ। ਮੈਂ ਚਾਹੁੰਦਾ ਕਿ ਆਪਣੇ ਸ਼ਹਿਰੀ ਕਲਸੀ ਜੀ, ਜਿਹੜੇ ਕਿ ਸਾਨੂੰ ਕਾਫੀ ਸਪੋਰਟ ਕਰਦੇ ਆ, ਮੈਂ ਉਹਨਾਂ ਦੀ ਵੀ ਚਾਹੁੰਦਾ ਕਿ ਵੱਡੀ ਵੱਡੀ ਉਮਰ ਹੋਏ ਤਾਂ ਕਿ ਸਾਨੂੰ ਸਪੋਰਟ ਕਰਦੇ ਰਹਿਣ ਤੇ ਅਸੀਂ ਅੱਗੇ।
ਜੀ।